ਨਾਮਵਰ ਬਾਡੀ ਬਿਲਡਰ ਤੇ ਐਕਟਰ Varinder Ghuman ਦਾ ਦੇਹਾਂਤ ਹੋ ਗਿਆ। ਸੋ ਬਹੁਤ ਹੀ ਦੁੱਖ ਦੀ ਖਬਰ ਸਾਹਮਣੇ ਆ ਰਹੀ ਆ। ਉਹ ਲਗਭਗ 52 ਵਰਿਆਂ ਦੇ ਸੀ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਅੰਮ੍ਰਿਤਸਰ ਵਿੱਚ। ਉਹਨਾਂ ਦੇ ਮੋਢੇ ਦੇ ਉੱਤੇ ਸੱਟ ਲੱਗੀ ਹੋਈ ਸੀ। ਇਸੇ ਦੌਰਾਨ ਹੀ ਹਾਰਟ ਅਟੈਕ ਆਉਣ ਕਾਰਨ Varinder Ghuman ਦਾ ਦੇਹਾਂਤ ਹੋ ਗਿਆ। Varinder Ghuman Punjabi ਫਿਲਮਾਂ ਦੇ ਨਾਲ-ਨਾਲ ਬਾਲੀਵੁੱਡ ਵਿੱਚ ਵੀ ਆਪਣੀ ਅਦਾਕਾਰੀ ਦੇ ਜੌਹਰ ਦਿਖਾ ਚੁੱਕੇ ਆ। ਸੰਨ 2009 ਵਿੱਚ Varinder Ghuman ਨੇ ਮਿਸਟਰ ਇੰਡੀਆ ਦਾ ਖਿਤਾਬ ਜਿੱਤਿਆ। ਸੋ ਉਹਨਾਂ ਦੇ ਪੂਰੀ ਦੁਨੀਆ ਦੇ ਵਿੱਚ ਚਰਚੇ ਸੀ ਤੇ ਉਹਨਾਂ ਦੇ ਚਾਹਣ ਵਾਲਿਆਂ ਦੀ ਗਿਣਤੀ ਲੱਖਾਂ ਵਿੱਚ ਆ। ਸੋ Varinder Ghuman ਇਸ ਸੰਸਾਰ ਵਿੱਚ ਨਹੀਂ ਰਹੇ, ਇਸ ਸੰਸਾਰ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਏ। ਸੋ ਬਹੁਤ ਹੀ ਦੁੱਖ ਦੀ ਖਬਰ ਆ, ਕਿਉਂਕਿ ਅੱਜ ਹੀ ਸੰਸਕਾਰ ਹੋਇਆ ਸੀ ਰਾਜਵੀਰ ਜਵੰਦੇ ਦਾ ਤੇ ਅਚਾਨਕ ਇਹ ਖਬਰ ਆਈ ਹੈ ਕਿ Varinder Ghuman ਨਹੀਂ ਰਹੇ। ਸੋ ਬਹੁਤ ਹੀ ਦੁੱਖ ਭਰੀ ਖਬਰ ਆ। ਸੋ Varinder Ghuman ਨੂੰ ਆਪਾਂ ਸ਼ਰਧਾਂਜਲੀ ਦੇਣ ਲਈ ਉਹਨਾਂ ਤੇ ਬਾਇਓਗ੍ਰਾਫੀ ਵੀਡੀਓ ਲੈ ਕੇ ਹਾਜ਼ਰ ਹੋਏ ਆ। ਸੋ ਉਹਨਾਂ ਨੇ ਆਪਣੇ ਜੀਵਨ ਵਿੱਚ ਬਹੁਤ ਜ਼ਿਆਦਾ ਸੰਘਰਸ਼, ਬਹੁਤ ਜ਼ਿਆਦਾ ਮਿਹਨਤ ਕੀਤੀ। ਸੋ ਇਸ ਮਹਾਨ ਐਕਟਰ ਤੇ ਬਾਡੀ ਬਿਲਡਰ ਨੂੰ ਸ਼ਰਧਾਂਜਲੀ ਦੇਣੀ ਬਣਦੀ ਹੈ। ਸੋ ਤੁਸੀਂ ਵੀ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ Varinder Ghuman ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਜ਼ਰੂਰ ਕਰਿਓ।
Varinder Singh Ghuman ਦਾ ਜਨਮ 14 ਮਈ 1972 ਨੂੰ ਮਾਤਾ ਹਰਭਜਨ ਕੌਰ ਦੀ ਕੁੱਖੋਂ ਤੇ ਪਿਤਾ ਸਰਦਾਰ ਭੁਪਿੰਦਰ ਸਿੰਘ ਦੇ ਘਰ ਪਿੰਡ ਤਲਵੰਡੀ, ਜ਼ਿਲ੍ਹਾ ਗੁਰਦਾਸਪੁਰ, ਪੰਜਾਬ ਵਿਖੇ ਹੋਇਆ। Varinder Ghuman ਦੇ ਪਿਤਾ ਜੀ ਪੰਜਾਬ ਪੁਲਿਸ ਵਿੱਚ ASI ਸੀ। ਦੋਸਤੋ, ਜਿਸ ਸਮੇਂ ਪੰਜਾਬ ਦੇ ਹਾਲਾਤ ਖਰਾਬ ਸੀ, ਉਸ ਸਮੇਂ Varinder Ghuman ਦਾ ਪੂਰਾ ਪਰਿਵਾਰ ਜਲੰਧਰ ਆ ਕੇ ਵਸ ਗਿਆ ਤੇ Varinder Ghuman ਨੇ ਆਪਣੀ ਸਕੂਲਿੰਗ ਵੀ ਜਲੰਧਰ ਦੇ ਇੱਕ ਸਕੂਲ ਤੋਂ ਪੂਰੀ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਗ੍ਰੈਜੂਏਸ਼ਨ ਕਰਨ ਲਈ ਖਾਲਸਾ ਕਾਲਜ ਜਲੰਧਰ ਵਿਖੇ ਦਾਖਲਾ ਲਿਆ ਤੇ ਉੱਥੋਂ ਆਪਣੀ ਗ੍ਰੈਜੂਏਸ਼ਨ ਕੀਤੀ। ਗ੍ਰੈਜੂਏਸ਼ਨ ਕੰਪਲੀਟ ਕਰਕੇ ਉਹਨਾਂ ਨੇ ਪੋਸਟ ਗ੍ਰੈਜੂਏਸ਼ਨ ਵੀ ਕੀਤੀ। ਸੋ ਦੋਸਤੋ, Varinder Ghuman ਨੂੰ ਬਚਪਨ ਤੋਂ ਹੀ ਗੇਮਸ ਨਾਲ ਬਹੁਤ ਜ਼ਿਆਦਾ ਪਿਆਰ ਸੀ, ਪਰ ਉਹਨਾਂ ਨੇ ਕਦੇ ਬਾਡੀ ਬਿਲਡਰ ਬਣਨ ਬਾਰੇ ਨਹੀਂ ਸੋਚਿਆ ਸੀ। ਉਹ ਅਕਸਰ ਹੀ ਕ੍ਰਿਕਟ ਖੇਡਿਆ ਕਰਦੇ ਸੀ ਤੇ ਉਹ ਆਪਣੇ ਕਾਲਜ ਸਮੇਂ ਫਾਸਟ ਬੋਲਰ ਸੀ। ਪਰ ਦੋਸਤੋ, ਅਚਾਨਕ ਉਹਨਾਂ ਦਾ ਬਾਡੀ ਬਿਲਡਿੰਗ ਵੱਲ ਕਿਸ ਤਰ੍ਹਾਂ ਰੁਝਾਨ ਹੋਇਆ, ਆਪਾਂ ਹੁਣ ਉਸ ਬਾਰੇ ਗੱਲ ਕਰਦੇ ਹਾਂ। ਇੱਕ ਵਾਰ ਉਹਨਾਂ ਦੇ ਘਰ ਦੇ ਨੇੜੇ ਬਾਡੀ ਬਿਲਡਿੰਗ ਇਵੈਂਟ ਹੋਇਆ, ਉਹਨਾਂ ਨੂੰ ਵੀ ਉਹ ਇਵੈਂਟ ਵੇਖਣ ਦਾ ਮੌਕਾ ਮਿਲਿਆ। ਇਸੇ ਕਾਰਨ ਫਿਰ ਜਦੋਂ ਉਹਨਾਂ ਨੇ ਬਹੁਤ ਸਾਰੇ ਨਾਮਵਰ ਬਾਡੀ ਬਿਲਡਰ ਦੇਖੇ ਤੇ ਉਹਨਾਂ ਨੂੰ ਵੀ ਬਾਡੀ ਬਿਲਡਿੰਗ ਦਾ ਸ਼ੌਂਕ ਪੈ ਗਿਆ। ਉਹਨਾਂ ਨੇ gym ਜੁਆਇਨ ਕਰ ਲਈ ਤੇ ਉਸ ਤੋਂ ਬਾਅਦ ਉਹਨਾਂ ਨੇ ਦਿਨ ਰਾਤ ਮਿਹਨਤ ਕਰਨੀ ਸ਼ੁਰੂ ਕੀਤੀ ਤੇ ਉਹ ਵੀ ਬਾਡੀ ਬਿਲਡਿੰਗ ਦੀ ਦੁਨੀਆ ਵਿੱਚ ਆ ਗਏ। ਦੋਸਤੋ, Varinder Ghuman ਨੇ ਬਾਡੀ ਬਿਲਡਿੰਗ ਦੇ ਖੇਤਰ ਵਿੱਚ ਅੱਗੇ ਵਧਣ ਲਈ ਲਗਭਗ 5 ਸਾਲ ਮਿਹਨਤ ਕੀਤੀ ਤੇ ਨਾਲ ਦੀ ਨਾਲ 1 ਸਾਲ ਉਹਨਾਂ ਨੇ ਡਾਕਟਰ ਰਣਧੀਰ ਹਸਤੀਰ ਦੇ ਅੰਡਰ ਟ੍ਰੇਨਿੰਗ ਵੀ ਕੀਤੀ, ਜਿਸ ਤੋਂ ਬਾਅਦ ਸਾਲ 2006 ਵਿੱਚ ਉਹਨਾਂ ਦੇ ਜੀਵਨ ਵਿੱਚ ਬਹੁਤ ਵੱਡਾ ਬਦਲਾਅ ਆਇਆ ਤੇ ਇਹ ਸਾਲ ਉਹਨਾਂ ਲਈ ਬਹੁਤ ਜ਼ਿਆਦਾ ਲੱਕੀ ਰਿਹਾ, ਕਿਉਂਕਿ ਉਹਨਾਂ ਨੂੰ ਸਾਲ 2006 ਵਿੱਚ ਡਿਸਟ੍ਰਿਕਟ ਚੈਂਪੀਅਨਸ਼ਿਪ ਵਿੱਚ ਹਿੱਸਾ ਲੈਣ ਦਾ ਮੌਕਾ ਮਿਲਿਆ ਤੇ ਉਹਨਾਂ ਨੇ ਮਿਸਟਰ ਜਲੰਧਰ ਦਾ ਖਿਤਾਬ ਆਪਣੇ ਨਾਮ ਕੀਤਾ। ਉਸੇ ਸਮੇਂ ਦੌਰਾਨ Varinder Ghuman ਨੇ ਜੂਨੀਅਰ ਪੰਜਾਬ ਚੈਂਪੀਅਨਸ਼ਿਪ ਵਿੱਚ ਵੀ ਹਿੱਸਾ ਲਿਆ ਮਿਸਟਰ ਪੰਜਾਬ ਦਾ ਖਿਤਾਬ ਵੀ ਜਿੱਤਿਆ। ਜੂਨੀਅਰ ਨੈਸ਼ਨਲ ਵਿੱਚ ਵੀ ਸਿਲਵਰ ਮੈਡਲ ਆਪਣੇ ਨਾਂ ਕੀਤਾ। ਵੀਅਤਨਾਮ ਜਾ ਕੇ ਏਸ਼ੀਅਨ ਜੂਨੀਅਰ ਚੈਂਪੀਅਨਸ਼ਿਪ ਵਿੱਚ ਬ੍ਰੌਂਜ਼ ਮੈਡਲ ਜਿੱਤਿਆ। ਸੰਨ 2008 ਵਿੱਚ ਮੇਰਠ 'ਚ ਹੋਈ ਨੈਸ਼ਨਲ ਚੈਂਪੀਅਨਸ਼ਿਪ ਵਿੱਚ ਵੀ ਹਿੱਸਾ ਲਿਆ ਤੇ ਸਿਲਵਰ ਮੈਡਲ ਜਿੱਤਿਆ। ਸਾਲ 2009 ਚ Varinder Ghuman ਨੇ ਕਲਕੱਤਾ 'ਚ ਗੋਲਡ ਮੈਡਲ ਤੇ ਉਸੇ ਸਾਲ ਔਰੰਗਾਬਾਦ 'ਚ ਹੋਈ ਮਿਸਟਰ ਏਸ਼ੀਅਨ ਚੈਂਪੀਅਨਸ਼ਿਪ 'ਚ ਸਿਲਵਰ ਮੈਡਲ ਜਿੱਤਿਆ। ਇਸ ਤੋਂ ਬਿਨਾਂ Varinder Ghuman ਨੂੰ ਯੂਕੇ ਵਿੱਚ ਪ੍ਰੋ ਰੈਸਲਿੰਗ ਲਈ ਵੀ ਸਿਲੈਕਟ ਕੀਤਾ ਜਾ ਚੁੱਕਿਆ। ਦੋਸਤੋ, ਜਿਵੇਂ ਆਪਾਂ ਜਾਣਦੇ ਕਿ Varinder Ghuman ਦਾ ਬਾਡੀ ਬਿਲਡਿੰਗ ਦੀ ਦੁਨੀਆ ਵਿੱਚ ਵੱਡਾ ਨਾਮ ਆ, ਪਰ ਇੱਕ ਸਮਾਂ ਅਜਿਹਾ ਵੀ ਸੀ ਜਦੋਂ ਉਹਨਾਂ ਦੇ ਪਿਤਾ ਜੀ ਚਾਹੁੰਦੇ ਸੀ ਕਿ Varinder Ghuman athletics ਵਿੱਚ ਜਾਵੇ ਤੇ ਨਾਲ ਦੀ ਨਾਲ ਉਹ ਪੰਜਾਬ ਪੁਲਿਸ ਵਿੱਚ ਵੀ ਭਰਤੀ ਹੋ ਜੇ, ਪਰ Varinder Ghuman ਦਾ ਜ਼ਿਆਦਾ ਇੰਟਰਸਟ ਬਾਡੀ ਬਿਲਡਿੰਗ ਵੱਲ ਹੋ ਗਿਆ ਸੀ। ਇਸੇ ਕਾਰਨ ਉਹ gym 'ਚ ਲਗਾਤਾਰ ਮਿਹਨਤ ਕਰਦਾ ਰਹਿੰਦਾ ਸੀ ਤੇ ਉਸਨੇ ਇਹ ਵੀ ਸੋਚਿਆ ਸੀ ਕਿ ਮੈਂ ਪੋਸਟ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਪੰਜਾਬ ਪੁਲਿਸ ਵਿੱਚ ਭਰਤੀ ਹੋਊਂਗਾ। ਪਰ ਦੋਸਤੋ, ਉਸੇ ਸਮੇਂ ਹੀ ਪੰਜਾਬ ਪੁਲਿਸ ਵਿੱਚ ਭਰਤੀ ਹੋਣ ਲਈ ਜੋ ਕੁਝ ਨਿਯਮ ਸੀ, ਉਹਨਾਂ ਵਿੱਚ ਵੀ ਬਦਲਾਅ ਆਇਆ, ਜਿਸ ਕਾਰਨ Varinder Ghuman ਫਿਰ ਪੰਜਾਬ ਪੁਲਿਸ ਵਿੱਚ ਭਰਤੀ ਨਾ ਹੋ ਸਕਿਆ। ਸੋ ਉਸਨੇ ਫਿਰ ਬਾਡੀ ਬਿਲਡਿੰਗ ਵੱਲ ਹੀ ਜ਼ਿਆਦਾ ਧਿਆਨ ਦੇਣਾ ਸ਼ੁਰੂ ਕੀਤਾ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ Varinder Ghuman ਦੁਨੀਆ ਦਾ ਪਹਿਲਾ ਸ਼ੁੱਧ ਸ਼ਾਕਾਹਾਰੀ ਬਾਡੀ ਬਿਲਡਰ ਆ। ਸੋ ਉਹਨਾਂ ਨੇ ਕਈ ਵਾਰ ਕਾਫੀ ਇੰਟਰਵਿਊਜ਼ ਵਿੱਚ ਵੀ ਦੱਸਿਆ ਕਿ ਮੈਨੂੰ ਰੋਜ਼ ਅੱਧਾ ਕਿਲੋ ਪ੍ਰੋਟੀਨ ਦੀ ਲੋੜ ਹੁੰਦੀ ਆ, ਸੋ ਮੈਂ ਕਦੇ ਵੀ ਆਪਣੇ ਜੀਵਨ ਵਿੱਚ ਆਂਡਾ ਜਾਂ ਮੀਟ ਨਹੀਂ ਖਾਦਾ। ਸੋ ਮੈਂ ਪ੍ਰੋਟੀਨ ਦੀ ਇਸ ਜ਼ਰੂਰਤ ਨੂੰ ਮਿਲਕ ਪ੍ਰੋਡਕਟਸ ਤੇ ਵੇ ਪ੍ਰੋਟੀਨ ਸਪਲੀਮੈਂਟ ਨਾਲ ਪੂਰਾ ਕਰਦਾ। ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਕਿ Varinder Ghuman ਦੀ ਫਿਲਮੀ ਦੁਨੀਆ ਵਿੱਚ ਐਂਟਰੀ ਕਿਸ ਤਰ੍ਹਾਂ ਹੋਈ। ਤਾਂ ਗੱਲ ਆ ਸੰਨ 2010 ਦੀ, ਜਦੋਂ Varinder Ghuman ਇੱਕ ਮੇਲੇ ਤੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਸੀ ਤੇ ਉੱਥੇ ਉਹਨਾਂ ਦੀ ਮੁਲਾਕਾਤ ਹੋਈ ਇੱਕ ਫਿਲਮ ਪ੍ਰੋਡਿਊਸਰ ਨਾਲ, ਜੋ ਕਿ ਕਬੱਡੀ ਤੇ ਫਿਲਮ ਬਣਾ ਰਹੇ ਸੀ। ਉਸ ਪ੍ਰੋਡਿਊਸਰ ਨੇ Varinder Ghuman ਨੂੰ ਉਸ ਫਿਲਮ ਵਿੱਚ ਰੋਲ ਕਰਨ ਲਈ ਆਫਰ ਕੀਤਾ ਤੇ ਵਰਿੰਦਰ ਨੇ ਯੈਸ ਕਰਤੀ। ਉਸ ਤੋਂ ਬਾਅਦ ਫਿਰ Varinder Ghuman ਨੇ ਲਗਭਗ 6 ਮਹੀਨੇ ਮੁੰਬਈ ਰਹਿ ਕੇ ਉੱਥੋਂ ਐਕਟਿੰਗ ਦੀਆਂ ਬਰੀਕੀਆਂ ਸਿੱਖੀਆਂ ਤੇ ਉਹਨਾਂ ਨੇ ਫਿਰ ਕਬੱਡੀ ਵੰਸ ਅਗੇਨ ਫਿਲਮ ਵਿੱਚ ਕੰਮ ਕੀਤਾ, ਜਿਸ ਨੂੰ ਦਰਸ਼ਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਇਸ ਤੋਂ ਬਿਨਾਂ Varinder Ghuman ਨੇ ਹੋਰ ਵੀ ਕਈ ਫਿਲਮਾਂ ਵਿੱਚ ਕੰਮ ਕੀਤਾ, ਜਿਵੇਂ Roar the Tiger of Sundarbans, He Man ਤੇ ਇਸ ਤੋਂ ਬਿਨਾਂ ਵੀ ਉਹ ਕਈ ਫਿਲਮਾਂ ਵਿੱਚ ਕੰਮ ਕਰ ਚੁੱਕੇ ਆ। ਸੋ ਦੋਸਤੋ, ਹੁਣ ਆਪਾਂ Varinder Ghuman ਜੀ ਦੇ ਜੀਵਨ ਬਾਰੇ ਕੁਝ ਹੋਰ ਇੰਟਰਸਟਿੰਗ ਫੈਕਟਸ ਦੀ ਗੱਲ ਕਰਦੇ ਹਾਂ। ਉਹਨਾਂ ਨੇ ਸਲਮਾਨ ਖਾਨ, ਮਨੀਸ਼ਾ ਲਾਂਬਾ ਤੇ ਇਸ ਤੋਂ ਬਿਨਾਂ ਵੀ ਕਈ ਬਾਲੀਵੁੱਡ ਜਿਹੜੇ ਸਿਤਾਰੇ ਆ, ਉਹਨਾਂ ਨੂੰ ਟ੍ਰੇਨ ਕੀਤਾ। Varinder Ghuman ਪਹਿਲੇ ਇੰਡੀਅਨ ਬਾਡੀ ਬਿਲਡਰ ਆ ਜਿਨ੍ਹਾਂ ਨੇ IFBB Pro ਵਿੱਚ ਜਗ੍ਹਾ ਬਣਾਈ ਆ। ਉਹਨਾਂ ਨੂੰ ਪੰਜਾਬ ਦੇ ਆਰਨੋਲਡ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਦੋਸਤੋ, ਹੁਣ ਆਪਾਂ Varinder Ghuman ਦੀ ਪਰਸਨਲ ਲਾਈਫ ਬਾਰੇ ਗੱਲ ਕਰਦੇ ਹਾਂ। ਉਹਨਾਂ ਦੀ ਮੈਰਿਜ ਹੋ ਚੁੱਕੀ ਹੈ ਤੇ ਮੈਰਿਜ ਤੋਂ ਬਾਅਦ ਉਹਨਾਂ ਦੇ ਘਰ ਤਿੰਨ ਬੱਚਿਆਂ ਨੇ ਜਨਮ ਲਿਆ। ਉਹਨਾਂ ਦੇ ਦੋ ਬੇਟੇ ਆ ਤੇ ਇੱਕ ਬੇਟੀ ਆ। ਦੋਸਤੋ, Varinder Ghuman ਦਾ ਇੱਕ ਭਰਾ ਵੀ ਸੀ, ਜਿਸ ਦਾ ਕੁਝ ਸਮਾਂ ਪਹਿਲਾਂ ਦੇਹਾਂਤ ਹੋ ਗਿਆ ਸੀ। ਉਹਨਾਂ ਦੇ ਭਰਾ ਦਾ ਨਾਮ ਭਗਵੰਤ ਸਿੰਘ ਘੁੰਮਣ ਆ।
ਸੋ ਦੋਸਤੋ, Varinder Ghuman ਵਰਗੇ ਇਨਸਾਨ ਕਦੇ-ਕਦੇ ਹੀ ਪੈਦਾ ਹੁੰਦੇ ਆ, ਜਿਨ੍ਹਾਂ ਨੇ ਇੰਨੀ ਮਿਹਨਤ ਦੇ ਨਾਲ, ਇੰਨੇ ਸੰਘਰਸ਼ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਆਪਣੇ ਮਾਪਿਓ ਦਾ ਨਾਮ ਰੌਸ਼ਨ ਕੀਤਾ, ਪੰਜਾਬ ਦਾ ਨਾਮ ਰੌਸ਼ਨ ਕੀਤਾ, ਇੰਡੀਆ ਦਾ ਨਾਮ ਰੌਸ਼ਨ ਕੀਤਾ ਤੇ ਹਮੇਸ਼ਾ ਹੀ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਨੌਜਵਾਨਾਂ ਨੂੰ ਚੰਗੀ ਸੇਧ ਦੇਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਬਾਡੀ ਬਿਲਡਿੰਗ ਦੇ ਵਿੱਚ ਵੀ ਹਮੇਸ਼ਾ ਇਹੀ ਕਿਹਾ ਕਿ ਚੰਗੀ ਡਾਈਟ ਖਾਓ, ਮਿਹਨਤ ਕਰੋ, ਐਕਸਰਸਾਈਜ਼ ਕਰੋ ਤੇ ਤੰਦਰੁਸਤ ਰਹੋ।
ਪਰ ਵਾਹਿਗੁਰੂ ਜੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਬਹੁਤ ਹੀ ਵਧੀਆ ਬਾਡੀ ਬਿਲਡਰ, ਬਹੁਤ ਵਧੀਆ ਇਨਸਾਨ, ਬਹੁਤ ਵਧੀਆ ਐਕਟਰ ਇਸ ਸੰਸਾਰ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਿਆ, ਬਿਲਕੁਲ ਜੋ ਤੰਦਰੁਸਤ ਸੀ। ਸੋ ਕਹਿੰਦੇ ਕਿ ਵਾਹਿਗੁਰੂ ਦੀ ਮਰਜ਼ੀ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਕਿਸ ਵਕਤ ਕਿਸੇ ਨੂੰ ਕੀ ਹੋ ਜੇ ਕੁਝ ਵੀ ਨਹੀਂ ਕਹਿ ਸਕਦੇ। ਕਹਿੰਦੇ ਕਿ ਉਹਦੇ ਰੰਗਾਂ ਨੂੰ ਉਹੀ ਜਾਣੇ ਜਿਸ ਨੇ ਦੁਨੀਆ ਸਾਜੀ। ਸੋ ਵਾਕਈ ਮਹਾਰਾਜ ਦੇ ਰੰਗਾਂ ਨੂੰ ਕੋਈ ਨਹੀਂ ਜਾਣਦਾ। ਸੋ Varinder Ghuman ਦੇ ਇਸ ਸੰਸਾਰ ਵਿੱਚੋਂ ਚਲੇ ਜਾਣ ਨਾਲ ਬਹੁਤ ਵੱਡਾ ਘਾਟਾ ਪਿਆ, ਉਹਨਾਂ ਦੇ ਪਰਿਵਾਰ ਨੂੰ ਵੱਡਾ ਘਾਟਾ ਪਿਆ, ਪੰਜਾਬ ਤੇ ਇੰਡੀਆ ਨੂੰ ਵੱਡਾ ਘਾਟਾ ਪਿਆ, ਜੋ ਕਦੇ ਵੀ ਪੂਰਾ ਨਹੀਂ ਹੋ ਸਕਦਾ। ਸੋ ਤੁਸੀਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਕਮੈਂਟਾਂ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਤੇ ਨਾਲ ਦੀ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਵੱਧ ਤੋਂ ਵੱਧ ਲੋਕ ਜਾਣ ਸਕਣ ਕਿ ਕਿਵੇਂ Varinder Ghuman ਨੇ ਆਪਣੇ ਜੀਵਨ ਵਿੱਚ ਸੰਘਰਸ਼ ਕੀਤਾ, ਕਿਵੇਂ ਮਿਹਨਤ ਕੀਤੀ ਤੇ ਇਸ ਮੁਕਾਮ ਨੂੰ ਹਾਸਲ ਕੀਤਾ ਸੀ। ਸੋ ਅਸੀਂ ਵੀ ਆਪਣੇ ਚੈਨਲ ਤੇ ਸਾਡੀ ਪੂਰੀ ਟੀਮ ਵੱਲੋਂ Varinder Ghuman ਨੂੰ ਸ਼ਰਧਾਂਜਲੀ ਦਿੰਨੇ ਆ ਤੇ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਾਂਗੇ ਕਿ ਵਾਹਿਗੁਰੂ ਜੀ Varinder Ghuman ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਹੋਰ ਵੀਡੀਓ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਜੀ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।